ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਪੰਜਾਬੀ ਭੈਣੋ ਅਤੇ ਭਰਾਵੋ, Shingara Chahal ਦੀ ਸਤਿ ਸ੍ਰੀ ਅਕਾਲ ਕਬੂਲ ਕਰੋ ਜੀ। ਸਿਹਤ ਦੀਆਂ ਗੱਲਾਂ ਕਰਦੇ ਕਰਦੇ ਅੱਜ ਆਪਾਂ ਪਹੁੰਚੇ ਹਾਂ ਜੀ ਲੀਵਰ ਦੇ ਉੱਤੇ, ਜਿਗਰ ਜਿਹਨੂੰ ਪੰਜਾਬੀ ਦੇ ਵਿੱਚ ਅਸੀਂ ਕਹਿੰਦੇ ਹਾਂ। ਸੱਜੇ ਪਾਸੇ ਬੱਖੀ ਦੇ ਨਾਲ ਇਹ ਇੱਕ ਅੰਗ ਹੈ ਜਿਹੜਾ ਬਹੁਤ ਹੀ ਜ਼ਰੂਰੀ ਅੰਗ ਹੈ, ਜੋ ਕਿ ਖੂਨ ਬਣਾਉਂਦਾ ਹੈ। ਸਾਡੇ ਪੁਰਾਣੀ ਅਖੌਤ ਹੈ ਵੀ ਜਿਗਰੇ ਵਾਲਾ ਬੰਦਾ ਹੈ, ਪਰ ਇਹ ਗੱਲ ਬੇਸ਼ੱਕ ਬਣਾਈ ਹੋਈ ਹੈ, ਕਿਉਂਕਿ ਇਹ ਗੱਲ ਤਾਂ ਜੁੜਦੀ ਹੈ ਤਾਂ ਮਨ ਨਾਲ ਹੈ ਵੀ ਮਨ ਬੰਦੇ ਦਾ ਤਕੜਾ ਹੈ ਕਿ, ਪਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਜਿਗਰ ਨਾਲ ਇਸ ਕਰਕੇ ਜੁੜ ਰਹੀਆਂ ਨੇ ਵੀ ਜੇ ਜਿਗਰ ਕਮਜ਼ੋਰ ਹੋ ਗਿਆ ਤਾਂ ਬੰਦਾ ਕਿਸੇ ਪਾਸੇ ਦਾ ਨਹੀਂ ਰਿਹਾ। ਅਸੀਂ ਜਿਗਰ ਨੂੰ ਅੱਜ ਦੇਖਦੇ ਹਾਂ ਵੀ ਬੱਚਿਆਂ ਤੱਕ ਦਾ ਵੀ, ਔਰਤਾਂ ਦਾ ਵੀ ਖਰਾਬ ਹੋ ਰਿਹਾ ਹੈ। ਜਿਹੜੀ ਸਾਡੀ ਖੁਰਾਕ ਹੈ, ਐਡੀ ਮਾੜੀ ਖੁਰਾਕ ਬਣ ਕੇ ਆ ਰਹੀ ਹੈ, ਉਸ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਮਿਲਾਵਟਾਂ ਤੇ ਜੋ ਚੀਜ਼ ਅਸੀਂ ਕਦੇ ਦੇਖੀ ਨਹੀਂ ਉਹ ਖਾਣੀ ਪੈ ਰਹੀ ਹੈ। ਜਿਹੜਾ ਡੱਬੇ ਬੰਦ ਖਾਣਾ ਹੈ, ਉਹਦੇ 'ਚ ਪਤਾ ਨਹੀਂ ਉਹਦੇ 'ਚ ਕੀ ਹੈਗਾ ਕੀ ਨਹੀਂ ਹੈਗਾ, ਸਿਰਫ ਸੋਹਣਾ ਜਿਹਾ ਡੱਬਾ ਦੇਖ ਕੇ ਅਸੀਂ ਉਹਨੂੰ ਖਾ ਲੈਂਦੇ ਹਾਂ। ਤੇ ਇਸ ਤੋਂ ਬਾਅਦ ਮੀਟ, ਚਿਕਨ ਅੱਜ ਕੱਲ੍ਹ ਬਹੁਤ ਵਰਤੋਂ ਦੇ ਵਿੱਚ ਆਇਆ ਹੋਇਆ ਹੈ। ਸ਼ਰਾਬ ਦਾ ਤਾਂ ਅੰਤ ਹੀ ਨਹੀਂ। ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਲਿਵਰ ਦੇ ਉੱਤੇ ਬਹੁਤ ਜ਼ਿਆਦਾ ਭਾਰ ਪਾਉਂਦੀਆਂ ਨੇ, ਹਾਜ਼ਮੇ ਕਰਨ ਵਾਸਤੇ ਬਹੁਤ ਜ਼ਿਆਦਾ ਉਹਨੂੰ ਜ਼ੋਰ ਲਾਉਣਾ ਪੈਂਦਾ ਹੈ, ਇਸ ਕਰਕੇ ਲੀਵਰ ਵਿਚਾਰਾ ਖਰਾਬ ਹੋ ਜਾਂਦਾ ਹੈ। ਉਹਦੇ ਲੱਛਣ ਨੇ ਵੀ ਅੱਖਾਂ ਦੇ ਵਿੱਚ ਪੀਲਾਪਣ ਝਲਕਣਾ ਤੇ ਚਮੜੀ ਦੇ ਉੱਤੇ ਵੀ ਪੀਲਕ ਦੀ ਨਜ਼ਰ ਪੈਣੀ, ਤੇ ਆਪਣੀ ਉਸ ਤੋਂ ਬਾਅਦ ਜਿਹੜੀ ਲੈਟਰਨ ਹੈ ਜੇ ਉਹ ਚਿੱਟੀ ਆਉਣ ਲੱਗ ਜੇ, ਪਿਸ਼ਾਬ ਪੀਲਾ ਆਉਣ ਲੱਗ ਜੇ, ਫੇਰ ਤਾਂ 100% ਹੀ ਸਮਝ ਲਓ ਵੀ ਲੀਵਰ ਦੇ ਵਿੱਚ ਗੜਬੜ ਹੋ ਗਈ। ਪੀਲੀਆ, ਹੈਪੇਟਾਈਟਸ ਬੀ ਜਾਂ ਸੀ, ਇਹਨਾਂ ਚੋਂ ਕੋਈ ਨਾ ਕੋਈ ਹੋ ਚੁੱਕਿਆ। ਇਹਦੇ ਵਿੱਚ ਆਖਿਆ ਜਾਂਦਾ ਹੈ ਵੀ ਜੇ ਲੀਵਰ ਪ੍ਰਭਾਵਿਤ ਹੈ ਸਾਡਾ, ਯਾਨੀ ਲੀਵਰ ਜੇ ਕਿਤੇ ਖਰਾਬ ਹੈ, ਉਸ ਹਾਲਤ ਦੇ ਵਿੱਚ ਜੇ ਦਾਰੂ ਪੀਣ ਵਾਲਾ ਬੰਦਾ ਦਾਰੂ ਪੀ ਗਿਆ ਜਾਂ ਦਾਰੂ ਨੇ ਬੰਦ ਨਾ ਕੀਤੀ, ਤਾਂ ਫਿਰ ਉਹਦੇ ਮਤਲਬ ਪਤਾ ਲੈਣ ਨਹੀਂ ਜਾਂਦੇ, ਪਤਾ ਲੈਣ ਨਹੀਂ ਜਾਇਆ ਜਾਂਦਾ, ਬਲਕਿ ਉੱਥੇ ਬੈਠਣ ਹੀ ਜਾਇਆ ਜਾਂਦਾ ਹੈ। ਭਾਵ ਇਹ ਹੈ ਵੀ ਉਹ ਜੇ ਇਹੋ ਜਿਹੀਆਂ ਚੀਜ਼ਾਂ ਖਾਂਦਾ ਖਾਂਦਾ ਨਾਲ ਲੀਵਰ ਖਰਾਬ ਕਰ ਬੈਠਾ ਤੇ ਉਦੋਂ ਬਾਅਦ ਉਹ ਸ਼ਰਾਬ ਪੀਣ ਦੀ ਵੀ ਉਹਨੇ ਪਰਹੇਜ਼ ਨਹੀਂ ਕੀਤੀ, ਤੇ ਉਹ ਬੰਦਾ ਕਦੇ ਵੀ ਨਹੀਂ ਰਹਿੰਦਾ, ਉਹ ਮਰੂਗਾ ਹੀ ਮਰੂਗਾ। ਉਹ ਮੌਤ ਦੇ ਨਾਲ ਅਠਖੇਲੀਆਂ ਕਰ ਰਿਹਾ ਹੈ, ਯਾਨੀ ਉਹ ਮੌਤ ਨਾਲ ਖੇਡ ਰਿਹਾ ਹੈ।
ਲੀਵਰ ਦੇ ਮਾਮਲੇ 'ਚ ਇੱਕ ਬਹੁਤ ਸੁਖਦਾਇਕ ਗੱਲ ਹੈ, ਇੱਕ ਖੁਸ਼ੀ ਦੇਣ ਵਾਲੀ ਗੱਲ ਇਹ ਹੈ ਵੀ ਜੇ ਲੀਵਰ ਨੂੰ ਅਸੀਂ ਆਰਾਮ ਦੇ ਦਈਏ ਨਾ, ਸਿਰਫ ਉਹਨੂੰ ਕਹੇ ਵੀ ਪੈ ਜਾ, ਪਿਆ ਰਹਿ ਇੱਕ ਦਿਨ, 2 ਦਿਨ, 3 ਦਿਨ, ਤਾਂ ਇੱਕੋ ਹੀ ਸਾਡੇ ਸਰੀਰ ਦਾ ਔਰਗਨ ਹੈ, ਇੱਕੋ ਅੰਗ ਹੈ ਸਰੀਰ ਦੇ ਵਿੱਚ ਜਿਹੜਾ ਆਪਣੀ ਰਿਪੇਅਰ ਆਪ ਕਰ ਲੈਂਦਾ ਹੈ। ਦਿਲ ਖਰਾਬ ਹੋ ਜੇ ਤਾਂ ਸਾਨੂੰ ਡਾਕਟਰਾਂ ਕੋਲੇ ਹਰ ਹਾਲਤ 'ਚ ਜਾਣਾ ਪੈਂਦਾ ਹੈ। ਪੇਟ ਖਰਾਬ ਹੋ ਜੇ, ਗੁਰਦੇ ਖਰਾਬ ਹੋ ਜਾਣ ਤਾਂ ਅਸੀਂ ਘਰੇ ਬੈਠ ਕੇ ਨਹੀਂ ਸਾਰ ਸਕਦੇ। ਪਰ ਲੀਵਰ ਦੇ ਮਾਮਲੇ ਦੇ ਵਿੱਚ ਸਾਨੂੰ ਫੈਟ ਘਟਾਉਣੀ ਚਾਹੀਦੀ ਹੈ ਤੇ ਸ਼ਰਾਬ ਬੰਦ ਕਰਨੀ ਚਾਹੀਦੀ ਹੈ। ਜਿਹੜੇ ਪਤਲੇ ਚੀਜ਼ਾਂ ਨੇ, ਪਤਲੀਆਂ ਜੂਸ, ਗੰਨੇ ਦਾ ਰਸ, ਇਹੋ ਜਿਹੀਆਂ ਚੀਜ਼ਾਂ ਪੀ ਲਓ ਤੇ 5-4 ਦਿਨ ਰੈਸਟ ਕਰ ਲਓ ਤੇ ਲੀਵਰ ਆਪਣੀ ਥਾਂ ਦੇ ਉੱਤੇ ਆ ਜਾਂਦਾ ਹੈ, ਜੇ ਅਸੀਂ ਲੀਵਰ ਨੂੰ ਪਿਆਰ ਕਰਦੇ ਹਾਂ ਤਾਂ। ਜੇ ਬਾਰ-ਬਾਰ ਉਹੀ ਚੀਜ਼ ਅਸੀਂ ਰਿਪੀਟ ਕਰੀ ਜਾਂਦੇ ਹਾਂ, ਫੇਰ ਤਾਂ ਲੀਵਰ ਨੇ ਧੋਖਾ ਦੇਣਾ ਹੀ ਦੇਣਾ ਹੈ। ਸੋ ਇਹ ਗੱਲ ਲੀਵਰ ਦੇ ਮਾਮਲੇ 'ਚ ਸਾਡੇ ਪੱਖ 'ਚ ਜਾਂਦੀ ਹੈ ਵੀ ਜੇ ਲੀਵਰ ਨੂੰ ਆਰਾਮ ਦੇ ਦਿੱਤਾ ਜਾਵੇ ਤਾਂ ਲੀਵਰ ਆਪਣੀ ਰਿਪੇਅਰ ਆਪ ਕਰ ਲੈਂਦਾ ਹੈ। ਇਹਦਾ ਫਾਇਦਾ ਜਿਹੜੇ ਧਾਗਿਆਂ ਵਾਲੇ ਬੰਦੇ ਨੇ, ਧਾਗੇ ਤਵੀਤਾਂ ਵਾਲੇ, ਉਹ ਬਹੁਤ ਚੱਕਦੇ ਨੇ। ਉਹ ਹਥੌਲਾ ਜਿਹਾ ਕਰਕੇ ਜਾਂ ਧਾਗੇ ਨੂੰ ਗੰਢਾਂ ਜਿਹੀਆਂ ਮਾਰ ਕੇ ਦੇ ਦਿੰਦੇ ਨੇ, ਕਹਿੰਦੇ ਨੇ ਵੀ ਤਿੰਨ ਟਾਈਮ ਤੁਸੀਂ ਬੰਦੇ ਨੂੰ ਧੌਲਾ ਕਰਵਾ ਕੇ ਲੈ ਜਾਓ, ਉਹ ਠੀਕ ਹੋ ਜਾਊਗਾ। ਅਸਲ ਦੇ ਵਿੱਚ ਉਹ ਬੰਦਾ ਆਰਾਮ ਦੇ ਵਿੱਚ ਹੁੰਦਾ ਹੈ। ਇਹਨੇ ਲੀਵਰ ਦੀ ਕੋਈ ਦਵਾਈ ਤਾਂ ਬਣੀ ਨਹੀਂ। ਇੱਕ ਜਾਣਕਾਰੀ ਇਹ ਤਾਂ ਵੀ ਲੀਵਰ ਦੀ ਕੋਈ ਪ੍ਰੋਪਰ ਦਵਾਈ ਨਹੀਂ ਬਣੀ ਜਿਹੜੀ ਲੀਵਰ ਨੂੰ ਠੀਕ ਕਰੇ, ਕਿਉਂਕਿ ਲੀਵਰ ਆਪਣੇ ਆਪ ਹੀ ਠੀਕ ਹੁੰਦਾ ਹੁੰਦਾ ਹੈ। ਉਹ ਜਿਹੜੇ ਧਾਗੇ ਵਾਲੇ ਬੰਦੇ ਨੇ, ਉਹ ਫਾਇਦਾ ਚੱਕ ਲੈਂਦੇ ਨੇ ਆਪਣਾ ਵੀ ਅਸੀਂ ਧਾਗੇ ਤਵੀਤਾਂ ਦੇ ਨਾਲ ਇਹਨੂੰ ਠੀਕ ਕੀਤਾ ਹੈ, ਤੇ ਆਪਣੀ ਉਹ ਫੀਸ ਲੈਂਦੇ ਨੇ ਆਟੇ ਦਾਣੇ ਦੇ ਰੂਪ ਦੇ ਵਿੱਚ, ਕਿਸੇ ਵੀ ਰੂਪ ਦੇ ਵਿੱਚ ਇਹ ਆਪਣਾ ਫਾਇਦਾ ਕਰ ਲੈਂਦੇ ਨੇ। ਇਸ ਤੋਂ ਬਾਅਦ ਜੇ ਇਹਦੀ ਹੋਮਿਓਪੈਥੀ ਦਵਾਈ ਦੀ ਗੱਲ ਕਰੀਏ, ਜਿਹੜੀ ਕਿ ਬਹੁਤ ਜਲਦੀ ਕੰਮ ਕਰਦੀ ਹੈ, ਉਹ ਦਵਾਈ ਹੈ ਜੀ ਲਾਈਕੋਪੋਡੀਅਮ 30 ਪੋਟੈਂਸੀ ਦੇ ਵਿੱਚ। ਲਾਈਕੋਪੋਡੀਅਮ, ਜੇ ਕਿਸੇ ਬੰਦੇ ਨੂੰ ਪੀਲੀਆ ਹੋ ਜੇ, ਲੀਵਰ ਫੁੱਲ ਜੇ ਤੇ ਲੀਵਰ ਦੇ ਵਿੱਚ ਕੋਈ ਹੋਰ ਤਰ੍ਹਾਂ ਦੀ ਗੜਬੜ ਹੋ ਜੇ, ਤਾਂ ਲਾਈਕੋਪੋਡੀਅਮ 30 ਉਸ ਵਿਅਕਤੀ ਨੂੰ ਅਸੀਂ ਦੇ ਸਕਦੇ ਹਾਂ ਤੇ ਉਹਦੇ ਨਾਲ ਉਹਨੂੰ ਹਰ ਹਾਲਤ 'ਚ ਆਰਾਮ ਆਊਗਾ। ਇਸ ਦੇ ਨਾਲ ਇੱਕ ਚੈਲੀਡੋਨੀਅਮ ਇੱਕ ਦਵਾਈ ਹੈ ਕਿਊ ਦੇ ਵਿੱਚ, ਮਿਕਸਚਰ ਦੇ ਵਿੱਚ, ਯਾਨੀ ਜਿਹਦੇ 10 ਤੁਪਕੇ ਪਾਣੀ 'ਚ ਪਾ ਕੇ ਪੀਣੇ ਨੇ। ਉਹਦੇ ਤਾਂ ਸਿਰਫ ਦੋ ਤੁਪਕੇ ਹੀ ਜੀਭ ਤੇ ਪਾਉਣੇ ਨੇ ਜਾਂ ਗੋਲੀਆਂ ਦੇ ਰੂਪ ਦੇ ਵਿੱਚ ਚਾਰ ਗੋਲੀਆਂ ਚੂਸਣੀਆਂ ਨੇ।
ਜਿਹੜੀ ਲਾਈਕੋਪੋਡੀਅਮ 30 ਹੈ, ਤੇ ਜਿਹੜੀ ਚੈਲੀਡੋਨੀਅਮ ਹੈਗੀ ਹੈ ਕਿਊ ਦੇ ਵਿੱਚ, ਉਹਨੂੰ ਅਸੀਂ 10 ਤੁਪਕੇ ਦਿਨ 'ਚ ਤਿੰਨ ਵਾਰੀ ਪਾਣੀ ਦੇ ਵਿੱਚ ਪਾ ਪਾ ਕੇ ਪੀਣੇ ਨੇ, ਤਾਂ ਜਿਹੜੀ ਰਿਕਵਰੀ ਹੈ ਇਸ ਦੀ ਬਹੁਤ ਜਲਦੀ ਹੋ ਜੂ। ਤੇ ਇਹਨਾਂ ਹਾਲਾਤਾਂ ਦੇ ਵਿੱਚ ਕੁਝ ਖਾਣਾ ਨਹੀਂ ਹੈ। ਖਾਣ ਤੋਂ ਮਤਲਬ ਵੀ ਕੋਈ ਰੋਟੀ ਜਾਂ ਕੋਈ ਠੋਸ ਚੀਜ਼ ਜਾਂ ਕੋਈ ਫੈਟ ਵਾਲੀ ਚੀਜ਼, ਅਸੀਂ ਉਹ ਚੀਜ਼ ਤੋਂ ਦੂਰ ਰਹਿਣਾ ਹੈ, ਕਿਉਂਕਿ ਸਿਰਫ ਪੀਣਾ ਹੀ ਪੀਣਾ ਹੈ, ਜਿਹੜਾ ਕਿ ਲੀਵਰ ਨੂੰ ਜ਼ੋਰ ਨਾ ਲਾਉਣਾ ਪਵੇ। ਸੁਖਾਲਾ ਹੀ ਉਹ ਜਿਵੇਂ ਜੂਸ ਹੈ ਜਾਂ ਰਸ ਹੈ ਗੰਨੇ ਦਾ, ਇਹ ਬੜੇ ਸੌਖੇ ਤਰੀਕੇ ਨਾਲ ਹੀ ਹਜਮ ਆ ਜਾਂਦੇ ਨੇ, ਲੀਵਰ ਨੂੰ ਜ਼ੋਰ ਨਹੀਂ ਲਾਉਣਾ ਪੈਂਦਾ। ਲੀਵਰ ਨੂੰ ਤਾਂ ਅਸੀਂ ਰੈਸਟ ਹੀ ਦੇਣਾ ਹੁੰਦਾ ਹੈ, ਉਹ ਤਾਂ ਹੀ ਠੀਕ ਹੋ ਜਾਂਦਾ ਹੈ। ਤੇ ਉਹ ਪਰਹੇਜ਼ ਵਿੱਚ ਜ਼ਰੂਰੀ ਹੈ। ਤੇ ਜਿਹੜੇ ਆਪਣੇ ਠੋਸ ਭੋਜਨ ਹੈ, ਉਸ ਤੋਂ ਜਿੰਨੀ ਦੇਰ ਲੀਵਰ ਠੀਕ ਨਹੀਂ ਹੁੰਦਾ, ਸਾਨੂੰ ਦੂਰ ਰਹਿਣਾ ਚਾਹੀਦਾ ਹੈ। ਵੀ ਸਾਡਾ ਲੀਵਰ ਠੀਕ ਹੋ ਰਿਹਾ ਹੈ ਕਿ ਨਹੀਂ ਠੀਕ ਹੋ ਰਿਹਾ, ਇਹਦੀ ਇੱਕ ਪਛਾਣ ਹੈ। ਲੀਵਰ ਖਰਾਬ ਹੋਣ ਨਾਲ ਜਾਂ ਲੀਵਰ ਪ੍ਰਭਾਵਿਤ ਹੋਣ ਨਾਲ ਬੰਦੇ ਦੀ ਭੁੱਖ ਮਰਦੀ ਹੈ ਜਾਂ ਬੰਦੇ ਦਾ ਜੀ ਕੱਚਾ ਜ਼ਰੂਰ ਹੁੰਦਾ ਹੈ। ਜੀ ਕੱਚਾ ਜਦੋਂ ਹੋਵੇ ਤਾਂ ਉਦੋਂ ਭੁੱਖ ਲੱਗਦੀ ਨਹੀਂ, ਕੁਦਰਤੀ ਗੱਲ ਹੈ। ਤੇ ਉਹ ਜਦੋਂ ਠੀਕ ਹੋਣ ਵੱਲ ਨੂੰ ਜਾਂਦਾ ਹੈ ਤਾਂ ਉਹਨੂੰ ਥੋੜ੍ਹੀ ਜਿਹੀ ਭੁੱਖ ਰੁਮਕਦੀ ਹੈ, ਜੀ ਕੱਚਾ ਉਹਦਾ ਹਟ ਜਾਂਦਾ ਹੈ ਤੇ ਭੁੱਖ ਲੱਗਣੀ ਸ਼ੁਰੂ ਹੋ ਜਾਂਦੀ ਹੈ। ਤਾਂ ਉਸ ਹਾਲਤ ਦੇ ਵਿੱਚ ਇੱਕ ਛੋਟਾ ਜਿਹਾ ਪਤਲਾ ਜਿਹਾ ਫੁਲਕਾ, ਕੋਈ ਪਤਲੀ ਜਿਹੀ ਦਾਲ ਦੇ ਨਾਲ, ਜਿਹੜੀ ਬੜੀ ਜੂਸ ਵਰਗਾ ਹੀ ਹੋਵੇ ਕੰਮ, ਜੋ ਮਤਲਬ ਜ਼ਿਆਦਾ ਠੋਸ ਨਾ ਹੋਵੇ, ਕੋਈ ਘਿਓ ਵਗੈਰਾ ਉਹਦੇ 'ਚ ਕੁਛ ਨਹੀਂ ਪਾਉਣਾ, ਤੇ ਉਹ ਇੱਕ ਅੱਧੀ ਰੋਟੀ ਉਹਨੂੰ ਮਰੀਜ਼ ਨੂੰ ਖਵਾਈ ਜਾ ਸਕਦੀ ਹੈ, ਜਿਹਦੇ ਨਾਲ ਉਹਦੀ ਭੁੱਖ ਮਰ ਸਕੇ। ਇਸ ਪ੍ਰਕਿਰਿਆ ਦੇ ਰਾਹੀਂ ਅਸੀਂ ਹੌਲੀ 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 ਇਹਨਾਂ ਚੀਜ਼ਾਂ ਨੂੰ ਦੇ ਕੇ ਮਰੀਜ਼ ਦੇ ਉੱਤੇ ਜਿਹੜਾ ਹੋਇਆ ਹੋਇਆ ਪਰਛਾਵਾਂ, ਪੀਲੀਏ ਦਾ ਕਹਿ ਲਓ, ਹੈਪੇਟਾਈਟਸ ਬੀ ਦਾ ਕਹਿ ਲਓ, ਲੀਵਰ ਦੀ ਖਰਾਬੀ ਦੇ ਰੂਪ ਦੇ ਵਿੱਚ ਕਹਿ ਲਓ, ਅਸੀਂ ਉਹਨੂੰ ਠੀਕ ਕਰ ਸਕਦੇ ਹਾਂ। ਸੋ ਇਹ ਸੀਗੀਆਂ ਦੋ ਗੱਲਾਂ ਲੀਵਰ ਨਾਲ ਜੁੜੀਆਂ ਹੋਈਆਂ। ਮਿੱਤਰੋ, ਲੀਵਰ ਬਹੁਤ ਜ਼ਰੂਰੀ ਜਿਹੜਾ ਸਾਡਾ ਅੰਗ ਹੈ, ਮੌਤ ਦੇ ਬਹੁਤ ਨੇੜੇ ਲੈ ਜਾਂਦਾ ਇਹ ਜਦੋਂ ਖਰਾਬ ਹੋ ਜੇ। ਇਸ ਕਰਕੇ ਇਹਦਾ ਅਤੀ ਧਿਆਨ ਰੱਖਣਾ ਹੈ। ਇਸ ਲੀਵਰ ਨੂੰ, ਜਿਗਰ ਨੂੰ ਅਸੀਂ ਬਾਕੀ ਅੰਗਾਂ ਦੇ ਮੁਕਾਬਲੇ ਵੱਧ ਪਿਆਰ ਕਰਨਾ ਹੈ। ਧੰਨਵਾਦ। ਤੁਹਾਡਾ ਆਪਣਾ Shingara Chahal.